ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁਟਣਾ ਕਰੀਏ। ਡਖਣੇ ਮਹੱਲਾ ਪੰਜਵਾਂ। ਜਾ ਮੂੰ ਆਵਹਿ ਚਿੱਤ ਤੂ ਤਾ ਹੱਬੇ ਸੁਖ ਲਹਾਉ। ਨਾਨਕ ਮਨ ਹੀ ਮੰਝ ਰੰਗਾਵਲਾ ਪ੍ਰੀ ਤਹਿਜਾ ਨਾਉ। ਹੇ ਨਾਨਕ, ਹੇ ਪਤੀ ਪਰਮੇਸ਼ਰ ਪ੍ਰਭੂ, ਜਦੋਂ ਤੂੰ ਮੇਰੇ ਹਿਰਦੇ ਵਿੱਚ ਵਸਦਾ ਹੈ, ਚਿੱਤ ਦੇ ਵਿੱਚ ਵਸਦਾ ਹੈ, ਤਾਂ ਮੈਨੂੰ ਸਾਰੇ ਸੁੱਖ ਮਿਲ ਜਾਂਦੇ ਹਨ। ਜਾ ਮੂੰਹ ਆਵਹਿ, ਮੂੰਹ ਦਾ ਮਤਲਬ ਮੇਰੇ ਜਾਂ ਮੈਨੂੰ, ਆਵੇ ਚਿੱਤ ਤੂੰ, ਚਿੱਤ ਮਤਲਬ ਹਿਰਦੇ ਦੇ ਵਿੱਚ, ਤਾਂ ਹੱਬੇ ਸੁਖ ਲਹਾਉ। ਲਹਾਉ ਦਾ ਮਤਲਬ ਮੈਂ ਲੈ ਲੈਂਦਾ ਹਾਂ, ਮੈਂ ਪ੍ਰਾਪਤ ਕਰ ਲੈਂਦਾ ਹਾਂ। ਤੂੰ ਮੇਰੇ ਹਿਰਦੇ ਦੇ ਵਿੱਚ ਜਦੋਂ ਆ ਕੇ ਵਸਦਾ ਹੈ ਤਾਂ ਮੈਨੂੰ ਸਾਰੇ ਸੁੱਖ ਮਿਲ ਜਾਂਦੇ ਹਨ, ਮੈਂ ਪ੍ਰਾਪਤ ਕਰ ਲੈਂਦਾ ਹਾਂ। ਨਾਨਕ ਮਨ ਹੀ ਮੰਝ ਰੰਗਾਵਲਾ ਪ੍ਰੀਤ ਹੇਜਾ ਨਾਉ। ਤੇਰਾ ਨਾਮ ਮੈਨੂੰ ਆਪਣੇ ਮਨ ਵਿੱਚ ਮਿੱਠਾ ਪਿਆਰਾ ਲੱਗਦਾ ਹੈ ਤੇ ਸੁਖ ਦਿੰਦਾ ਹੈ। ਅੱਗੇ ਫਰਮਾਨ ਹੈ ਮਹੱਲਾ ਪੰਜਵਾਂ। ਕੱਪੜ ਭੋਗ ਵਿਕਾਰ ਇਹ ਹੱਬੇ ਹੀ ਛਾਰ। ਖਾਕ ਲੋੜਿੰਦਾ ਤਨ ਖੇ ਜੋ ਰਤੇ ਦੀਦਾਰ। ਕੱਪੜ ਭੋਗ ਨਿਰੇ ਖਾਣ ਹੰਢਾਉਣ ਨੂੰ ਕਿਹਾ। ਛਾਰ ਦਾ ਮਤਲਬ ਸੁਆਹ। ਪ੍ਰਭੂ ਦੀ ਯਾਦ ਤੋਂ ਸੱਖਣੇ ਰਹਿ ਕੇ, ਜੇ ਪਰਮੇਸ਼ਰ ਦੀ ਯਾਦ ਨਹੀਂ ਤਾਂ ਉਹਦੀ ਯਾਦ ਨਹੀਂ, ਖਾ ਹੰਢਾ ਰਹੇ ਹੈ, ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹੈ, ਕਹਿੰਦੇ ਖਾਣ ਹੰਢਾਉਣ ਦੇ ਪਦਾਰਥ ਵਿਕਾਰ ਪੈਦਾ ਕਰਦੇ ਹਨ ਜੇ ਪ੍ਰਭੂ ਦੀ ਯਾਦ ਨਹੀਂ ਤਾਂ। ਨਹੀਂ ਤਾਂ ਇਹ ਫਿਰ ਖਾਣਾ ਹੰਢਾਉਣਾ ਜਿਹੜਾ ਇਹ ਵਿਕਾਰ ਹੀ ਪੈਦਾ ਕਰਦੇ ਆ। ਇਸ ਵਾਸਤੇ ਅਸਲ ਵਿੱਚ ਇਹ ਸਾਰੇ ਕਹਿੰਦੇ ਸੁਆਹ ਦੇ ਸਮਾਨ ਹੈ। ਚੰਗਾ ਖਾਣਾ ਪਹਿਨਣਾ ਜਿਹੜਾ ਇਹ ਸੁਆਹ ਦੇ ਸਮਾਨ ਹੈ, ਜੇ ਅਗਰ ਭਜਨ ਬੰਦਗੀ ਨਹੀਂ ਹੈ ਜੀਵਨ ਦੇ ਵਿੱਚ। ਉੱਕੇ ਹੀ ਨਿਕੰਮੇ ਹਨ, ਇਉਂ ਕਹਿ ਸਕਦੇ ਹਾਂ। ਖਾਕ ਲੋੜੀਂਦਾ ਤਨ ਖੇਹ ਜੋ ਰਤੇ ਦੀਦਾਰ। ਤਨ ਖੇਹ ਦਾ ਮਤਲਬ ਤਿੰਨਾਂ ਦੀ, ਖੇਹ ਦਾ ਮਤਲਬ ਮਿੱਟੀ ਸੁਆਹ, ਖਾਕ ਕਹਿੰਦੇ ਹਨ ਚਰਨ ਧੂੜ ਨੂੰ। ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹੈ, ਕਹਿੰਦੇ ਤਾਈਏ ਮੈਂ ਉਹਨਾਂ ਬੰਦਿਆਂ ਦੇ ਚਰਨਾਂ ਦੀ ਧੂੜ ਭਾਲਦਾ ਹਾਂ ਜੋ ਪ੍ਰਭੂ ਦੇ ਦੀਦਾਰ ਦੇ ਵਿੱਚ ਰੰਗੇ ਹੋਏ ਹਨ। ਉਹਨਾਂ ਬੰਦਿਆਂ ਦੀ ਚਰਨ ਧੂੜ ਮੈਨੂੰ ਮਿਲ ਜੇ, ਉਹਨਾਂ ਦੀ ਮੈਨੂੰ ਸੰਗਤ ਮਿਲ ਜੇ। ਇੰਨਾ ਉੱਚਾ ਦਰਜਾ ਉਹਨਾਂ ਦਾ ਜਿਹੜੇ ਪ੍ਰਭੂ ਦੇ ਪ੍ਰੇਮ ਦੇ ਰੰਗ ਦੇ ਵਿੱਚ, ਉਹਦੇ ਦੀਦਾਰ ਦੇ ਰੰਗ ਦੇ ਵਿੱਚ ਰੰਗੇ ਹੋਏ ਹੈ। ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ। ਕਿਆ ਤਕਹਿ ਬਿਆ ਪਾਸ। ਬਿਆ ਕਹਿੰਦੇ ਹਨ ਦੂਜੇ ਨੂੰ, ਪਾਸ ਦਾ ਮਤਲਬ ਆਸਰੇ ਜਾਂ ਪਾਸੇ। ਕਰ ਹੀਅੜੇ ਹਿਕ ਆਧਾਰ, ਥੀਓ ਸੰਤਨ ਕੀ ਰੇਨ, ਜਿਤ ਲੱਭੀ ਸੁਖ ਦਾਤਾਰ। ਹੇ ਮੇਰੀ ਜਿੰਦੇ, ਪ੍ਰਭੂ ਨੂੰ ਛੱਡ ਕੇ, ਪਰਮੇਸ਼ਰ ਦੀ ਯਾਦ ਨੂੰ ਛੱਡ ਕੇ ਸੁੱਖਾਂ ਦੀ ਖਾਤਰ ਹੋਰ ਹੋਰ ਆਸਰੇ ਕਿਉਂ ਤੱਕਦੀ ਹੈ? ਹੋਰ ਹੋਰ ਆਸਰੇ, ਹੋਰ ਹੋਰ ਪਾਸੇ ਕਿਉਂ ਭਟਕਦੀ ਫਿਰਦੀ ਹੈ? ਉਸ ਪਰਮੇਸ਼ਰ ਦੀ ਯਾਦ ਨੂੰ ਛੱਡ ਕੇ ਸੁੱਖਾਂ ਦੀ ਖਾਤਰ ਥਾਂ ਥਾਂ 'ਤੇ ਭਟਕਦੀ ਫਿਰਦੀ ਹੈ। ਕੇਵਲ ਇੱਕ ਪ੍ਰਭੂ ਨੂੰ ਆਪਣਾ ਆਸਰਾ ਬਣਾ। ਕਰ ਹੀਅੜੇ ਇੱਕ ਆਧਾਰ, ਆਧਾਰ ਆਸਰੇ ਨੂੰ ਕਹਿੰਦੇ। ਕਹਿੰਦੇ ਇੱਕ ਨੂੰ ਆਸਰਾ ਬਣਾ, ਇੱਕ ਦਾ ਓਟ ਆਸਰਾ ਲੈ, ਦਰ ਦਰ ਤੇ ਨਾ ਭਟਕ। ਤੇ ਉਸ ਪ੍ਰਭੂ ਦੀ ਪ੍ਰਾਪਤੀ ਵਾਸਤੇ ਉਸ ਦੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਣ। ਥੀਓ ਸੰਤਨ ਕੀ ਰੇਣ, ਰੇਣ ਕਹਿੰਦੇ ਹਨ ਚਰਨ ਧੂੜ ਨੂੰ।
ਕਹਿੰਦੇ ਸੰਤ ਮਹਾਂਪੁਰਸ਼ਾਂ ਦੀ ਚਰਨਾਂ ਦੀ ਧੂੜ ਬਣ, ਭਾਵ ਉਹਨਾਂ ਦੇ ਬਚਨਾਂ ਨੂੰ ਮੰਨ, ਸੁਣਿਆ ਕਰ, ਸੰਗਤ ਕਰਿਆ ਕਰ, ਤੇ ਜਿਸ ਦੀ ਬਰਕਤ ਨਾਲ ਤੈਨੂੰ ਕਹਿੰਦੇ ਸੁੱਖਾਂ ਦਾ ਦੇਣ ਵਾਲਾ ਪ੍ਰਭੂ ਮਿਲ ਜਾਊਗਾ। ਜਿਤ ਲੱਭੀ ਸੁਖ ਦਾਤਾਰ, ਦਾਤਾਰ ਮਿਲ ਜੂਗਾ ਤੈਨੂੰ, ਦਾਤਾਂ ਦੇਣ ਵਾਲਾ। ਪੌੜੀ। ਵਿਣ ਕਰਮਾ ਹਰ ਜੀਉ ਨਾ ਪਾਈਐ, ਬਿਨ ਸਤਿਗੁਰ ਮਨੁਆ ਨਾ ਲੱਗੈ। ਧਰਮ ਧੀਰਾ ਕਲ ਅੰਦਰੇ, ਇਹੋ ਪਾਪੀ ਮੂਲ ਨਾ ਤੱਗੈ। ਪ੍ਰਭੂ ਦੀ ਮਿਹਰ ਤੋਂ ਬਿਨਾਂ, ਅਕਾਲ ਪੁਰਖ ਪਰਮੇਸ਼ਰ ਦੀ ਬਖਸ਼ਿਸ਼ ਤੋਂ ਬਿਨਾਂ, ਉਹਦੀ ਮਿਹਰ ਤੋਂ ਬਿਨਾਂ ਪ੍ਰਭੂ ਨਾਲ ਮਿਲਾਪ ਨਹੀਂ ਹੁੰਦਾ। ਪ੍ਰਭੂ ਦੀ ਮਿਹਰ ਦੇ ਨਾਲ ਹੀ ਗੁਰੂ ਮਿਲਦਾ ਹੈ, ਗੁਰੂ ਵਾਲਾ ਬਣਿਆ ਜਾਂਦਾ ਉਸ ਪਰਮੇਸ਼ਰ ਦੀ ਮਿਹਰ ਦੇ ਨਾਲ ਹੀ ਗੁਰੂ ਦੇ ਲੜ ਲੱਗਿਆ ਜਾਂਦਾ ਹੈ। ਤੇ ਗੁਰੂ ਤੋਂ ਬਿਨਾਂ ਮਨੁੱਖ ਦਾ ਮਾਇਆ ਵੇੜਿਆ ਮਨ ਹੈ ਜਿਹੜਾ, ਉਹ ਪ੍ਰਭੂ ਚਰਨਾਂ ਦੇ ਵਿੱਚ ਜੁੜਦਾ ਹੀ ਨਹੀਂ, ਕਾਬੂ ਹੀ ਨਹੀਂ ਆਉਂਦਾ ਗੁਰੂ ਤੋਂ ਬਿਨਾਂ, ਸ਼ਬਦ ਗੁਰੂ ਤੋਂ ਬਿਨਾਂ। ਇਹ ਜਿਹੜਾ ਮਨ ਹੈ ਇਹ ਤਾਂ ਮਾਇਆ ਦੇ ਵਿੱਚ ਹੀ ਖਚਤ ਰਹਿੰਦਾ, ਉੱਧਰੋਂ ਮੁੜਦਾ ਹੀ ਨਹੀਂ ਗਾ ਸ਼ਬਦ ਤੋਂ ਬਿਨਾਂ, ਸ਼ਬਦ ਹੀ ਮੋੜਦਾ ਇਹਨੂੰ। ਸੰਸਾਰ ਦੇ ਵਿੱਚ ਧਰਮ ਹੀ ਸਦਾ ਇੱਕ ਰਸ ਕਹਿੰਦੇ ਰਹਿੰਦਾ, ਸਤਿਗੁਰੂ ਪਾਤਸ਼ਾਹ ਕਹਿੰਦੇ। ਤੇ ਸਭ ਤੋਂ ਵੱਡਾ ਧਰਮ ਪਰਮੇਸ਼ਰ ਦਾ ਨਾਮ ਜਪਣਾ। ਤਾਂ ਫਿਰ ਫਰਮਾਨ ਹੈ, ਅਹੇ ਕਰ ਕਰੇ ਸੋ ਅਹੇ ਕਰ ਪਾਏ, ਇੱਕ ਘੜੀ ਮੋਹਤ ਨਾ ਲੱਗੈ। ਚਾਰੇ ਯੁਗ ਮੈਂ ਸੋਧਿਆ ਵਿਣ ਸੰਗਤ, ਅਹੰਕਾਰ ਨਾ ਭੱਗੈ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ ਇਹ ਮਨ ਹੈ ਜਿਹੜਾ ਜਦੋਂ ਤੱਕ ਇਹ ਪਾਪਾਂ ਦੇ ਵਿੱਚ ਪਰਵਿਰਤ ਹੈ, ਇਸ ਦੁਨੀਆ ਦੇ ਰੰਗ ਤਮਾਸ਼ੇ ਦੇ ਵਿੱਚ ਲੱਗਿਆ ਹੋਇਆ ਹੈ, ਬਿਲਕੁਲ ਅਡੋਲਤਾ ਦੇ ਵਿੱਚ ਟਿਕਿਆ ਨਹੀਂ ਫਿਰ ਇਹ ਰਹਿ ਸਕਦਾ, ਫਿਰ ਇਹ ਡੋਲਦਾ ਹੀ ਰਹਿੰਦਾ, ਕਹਿਣ ਦਾ ਭਾਵ ਟਿਕ ਨਹੀਂ ਸਕਦਾ, ਕਿਉਂਕਿ ਕੀਤੇ ਵਿਕਾਰਾਂ ਦਾ ਮਾਨਸਿਕ ਸਿੱਟਾ ਨਿਕਲਦਿਆਂ ਰਤਾ ਵੀ ਸਮਾਂ ਨਹੀਂ ਲੱਗਦਾ। ਜੋ ਕੁਝ ਇਹ ਕਰਦਾ ਹੈ, ਇੱਕ ਹੱਥ ਕਰਦਾ ਹੈ ਤੇ ਉਸ ਦਾ ਫਲ ਇਹਨੂੰ ਦੂਜੇ ਹੱਥ ਮਿਲ ਜਾਂਦਾ ਹੈ। ਭਾਵ ਜੇ ਜਿਹਾ ਕਰਦਾ ਉਹੋ ਜਿਹਾ ਹੀ ਇਹਨੂੰ ਉਹਦਾ ਫਲ ਮਿਲਦਾ ਹੈ। ਜੇ ਜਿਹਾ ਕਰਮ ਕਰੇਗਾ ਉਹੋ ਜਿਹੇ ਫਲ ਭੁਗਤਣੇ ਪੈਣਗੇ। ਜਦੋਂ ਤੋਂ ਕਹਿੰਦੇ ਦੁਨੀਆ ਬਣੀ ਹੈ ਤੇ ਚੌਹਾਂ ਯੁੱਗਾਂ ਦੇ ਸਮੇਂ ਨੂੰ ਵਿਚਾਰ ਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਮੈਂ ਵੇਖ ਲਿਆ ਸਾਰੇ, ਜਦੋਂ ਤੋਂ ਇਹ ਦੁਨੀਆ ਬਣੀ ਹੈ ਤੇ ਚਾਰੇ ਯੁੱਗਾਂ ਦੇ ਸਮੇਂ ਨੂੰ ਮੈਂ ਵਿਚਾਰ ਕੇ, ਪਰਖ ਕੇ, ਘੋਖ ਕੇ ਵੇਖ ਲਿਆ ਕਿ ਮਨ ਦਾ ਹੰਕਾਰ ਸੰਗਤ ਤੋਂ ਬਿਨਾਂ ਦੂਰ ਹੋ ਹੀ ਨਹੀਂ ਸਕਦਾ। ਜਿਹੜਾ ਮਨ ਦਾ ਹੰਕਾਰ ਹੈ, ਗੁਰਮੁਖਾਂ ਦੀ ਸੰਗਤ ਤੋਂ ਬਿਨਾਂ ਹਉਮੈ ਜਿਹੜੀ ਉਹ ਬਿਲਕੁਲ ਹੀ ਨਹੀਂ ਮੁੱਕ ਸਕਦੀ। ਹੰਕਾਰ ਹੈ ਜਿਹੜਾ ਉਹ ਭੱਗਾ, ਮਤਲਬ ਭੱਜਦਾ ਨਹੀਂ, ਨਿਕਲਦਾ ਨਹੀਂ ਇਹ ਹੰਕਾਰ ਹੈ ਜਿਹੜਾ। ਹਉਮੈ ਮੂਲ ਨ ਛੂਟਈ ਵਿਨ ਸਾਧੂ ਸਤ ਸੰਗੈ, ਤਿਚਰ ਥਾਹ ਨਾ ਪਾਵਈ ਜਿਚਰ ਸਾਹਿਬ ਸਿਉ ਮਨ ਭੰਗੈ। ਪਿੱਛੇ ਸੀ ਭੱਗੈ ਤੇ ਇੱਥੇ ਉੱਤੇ ਟਿੱਪੀ ਹੈ ਭੰਗੈ। ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ, ਉਹ ਭੱਗੈ ਦਾ ਅਰਥ ਸੀਗਾ ਵੀ ਮਨ ਭਟਕਦਾ, ਤੇ ਇੱਥੇ ਭੰਗੈ ਦਾ ਮਤਲਬ ਭੰਗ ਹੋ ਜਾਣਾ, ਜਿਵੇਂ ਮੰਨ ਲਓ ਵਿੱਥ ਕਹਿ ਲਈਏ, ਤੋਟ ਕਹਿ ਲਈਏ। ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ, ਕਹਿੰਦੇ ਜਦ ਤੱਕ ਮਨ ਦੇ ਵਿੱਚ ਹਉਮੈ ਹੈ ਤਦ ਤੱਕ ਮਾਲਕ ਪ੍ਰਭੂ ਨਾਲੋਂ ਭੰਗੈ, ਵਿੱਥ ਹੈ ਦੀ ਦੂਰੀ ਹੈ ਕਹਿ ਲਈਏ। ਤੇ ਜਦ ਤੱਕ ਮਾਲਕ ਨਾਲੋਂ ਦੂਰੀ ਹੈ, ਵਿੱਥ ਹੈ, ਤਦ ਤੱਕ ਮਨੁੱਖ ਉਸ ਦੇ ਗੁਣਾਂ ਦੀ ਡੂੰਘਾਈ ਦੇ ਵਿੱਚ ਨਹੀਂ ਟਿਕ ਸਕਦਾ। ਇਹ ਵਿੱਥ ਖਤਮ ਹੋਊ ਫੇਰ ਹੀ ਉਹਦੀ ਡੂੰਘਾਈ ਦੇ ਗੁਣਾਂ ਦੇ ਵਿੱਚ ਟਿਕਿਆ ਜਾ ਸਕਦਾ, ਨਹੀਂ ਤਾਂ ਨਹੀਂ ਟਿਕਦਾ। ਫਿਰ ਫਰਮਾਨ ਹੈ, ਜਿਨ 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 ਜਨ ਗੁਰਮੁਖ ਸੇਵਿਆ ਤਿਸ ਘਰ ਦੀਵਾਨ ਅਭੱਗੈ, ਹਰ ਕਿਰਪਾ ਤੇ ਸੁਖ ਪਾਇਆ ਗੁਰ ਸਤਿਗੁਰ ਚਰਣੀ ਲੱਗੈ।
ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ, ਗੁਰਬਾਣੀ ਦੇ ਲੜ ਲੱਗ ਕੇ ਪ੍ਰਭੂ ਦਾ ਸਿਮਰਨ ਕੀਤਾ ਹੈ, ਉਸ ਦੇ ਹਿਰਦੇ ਵਿੱਚ ਹੀ ਅਬਿਨਾਸੀ ਪ੍ਰਭੂ ਦਾ ਦਰਬਾਰ ਲੱਗ ਜਾਂਦਾ ਹੈ, ਉਹਦੇ ਹਿਰਦੇ ਦੇ ਵਿੱਚ ਹੀ। ਤਿਸ ਘਰ ਦੀਵਾਨ ਅਭੱਗੈ, ਦੀਵਾਨ ਮਤਲਬ ਦਰਬਾਰ, ਕਹਿੰਦੇ ਉਹਦੇ ਤਾਂ ਆਪਦੇ ਅੰਦਰ ਹਿਰਦੇ ਦੇ ਵਿੱਚ ਹੀ ਦੀਵਾਨ ਲੱਗ ਜਾਂਦਾ ਹੈ। ਕਿੰਨੀ ਵੱਡੀ ਬਖਸ਼ਿਸ਼ ਹੈ ਜਿਹੜਾ ਗੁਰੂ ਦੀ ਸ਼ਰਨ ਪੈ ਕੇ ਸਿਮਰਨ ਕਰਦਾ ਜਿਹੜਾ, ਤੇ ਰੋਜ਼ ਜਿਹੜਾ ਕਰਦਾ ਉਹ ਤਾਂ ਸਮਝ ਲਓ ਰੋਜ਼ ਹੀ ਆਪਦੇ ਅੰਦਰ ਦੀਵਾਨ ਲਾਉਂਦਾ ਹੈ। ਉਸਦੇ ਹਿਰਦੇ ਦੇ ਵਿੱਚ ਅਬਿਨਾਸੀ ਪ੍ਰਭੂ ਦਾ ਦਰਬਾਰ ਕਹਿੰਦੇ ਲੱਗ ਜਾਂਦਾ ਹੈ। ਤੇ ਪ੍ਰਭੂ ਦੀ ਮਿਹਰ ਦੇ ਨਾਲ ਹੀ ਮਨੁੱਖ ਗੁਰੂ ਦੇ ਚਰਨਾਂ ਦੇ ਵਿੱਚ ਜੁੜਦਾ ਹੈ। ਨਾਲ ਗੱਲ ਇਹ ਵੀ ਹੈ, ਤੇ ਮਿਹਰ ਨਾਲ ਹੀ ਆਤਮਿਕ ਸੁੱਖ ਪ੍ਰਾਪਤ ਕਰਦਾ ਹੈ। ਉਹਦੀ ਮਿਹਰ ਤੋਂ ਬਿਨਾਂ ਨਹੀਂ ਕੁਛ ਹੋ ਸਕਦਾ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਡਖਣੇ ਮਹੱਲਾ ਪੰਜਵਾਂ। ਲੋੜੀਦੋ ਹਬ ਜਾਏ ਸੋ ਮੀਰਾ ਮਿਰੰਨ ਸਿਰ ਹਠ ਮਜਾਹੂੰ ਸੋ ਧਣੀ ਚੌਦੋ ਮੁਖ ਅਲਾਏ। ਚੌਦੋ ਦਾ ਮਤਲਬ ਮੈਂ ਉਚਾਰਦਾ ਹਾਂ। ਤਾਂ ਸਤਿਗੁਰ ਪਾਤਸ਼ਾਹ ਸਮਝਾ ਰਹੇ ਹਨ, ਕਹਿੰਦੇ ਉਹ ਮਾਲਕ ਪ੍ਰਭੂ ਸ਼ਾਹਾਂ ਦੇ ਸਿਰ ਉੱਤੇ ਪਾਤਸ਼ਾਹ ਹੈ, ਸ਼ਾਹਾਂ ਦੇ ਸਿਰ ਦੇ ਉੱਤੇ ਉਹ ਪਾਤਸ਼ਾਹ ਹੈ। ਲੋੜੀਦੋ ਹਬ ਜਾਏ ਸੋ ਮੀਰਾ, ਮੀਰਾ ਕਹਿੰਦੇ ਹਨ ਸ਼ਾਹਾਂ ਦੇ ਸਿਰ ਦੇ ਉੱਤੇ ਸ਼ਾਹ, ਉਹਨੂੰ ਮੀਰਾ ਕਹਿੰਦੇ ਆ। ਮਿਰਨ ਸਿਰ, ਸੋ ਮੀਰਾ ਮਿਰਨ ਸਿਰ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਪਾਤਸ਼ਾਹ ਪਰਮੇਸ਼ਰ ਜਿਹੜੇ ਸ਼ਾਹ ਹੈ, ਬਾਦਸ਼ਾਹ, ਉਹਨਾਂ ਤੋਂ ਵੀ ਉੱਤੇ ਪਾਤਸ਼ਾਹ ਹੈ। ਤੇ ਮੈਂ ਉਸ ਨੂੰ ਬਾਹਰ ਹਰ ਥਾਂ ਭਾਲਦਾ ਫਿਰਦਾ ਸਾਂ। ਲੋੜੀਦੋ ਮਤਲਬ, ਲੋੜੀਦਾ ਮਤਲਬ ਭਾਲਣਾ, ਲੋੜੀਦਾ ਹੱਬ ਜਾਏ, ਹੱਬ ਦਾ ਮਤਲਬ ਸਾਰੇ ਥਾਂ 'ਤੇ। ਕਹਿੰਦੇ ਜਿਹੜਾ ਉਹ ਪਾਤਸ਼ਾਹ ਹੈ, ਮੈਂ ਤਾਂ ਉਹਨੂੰ ਬਾਹਰ ਭਾਲਦਾ ਫਿਰਦਾ ਸੀ, ਹਰ ਥਾਂ 'ਤੇ ਭਾਲਦਾ ਫਿਰਦਾ ਸਾਂ, ਪਰ ਹੁਣ ਕੀ ਖੇਡ ਵਰਤੀ ਨੇ, ਹੱਠ ਮਜਾਊ ਸੋ ਧਣੀ ਚੌਦੋ ਮੁਖ ਲਾਏ।
ਹੁਣ ਜਦੋਂ ਕਹਿੰਦੇ ਮੈਂ ਮੂੰਹ ਨਾਲ ਉਸ ਦੇ ਗੁਣ ਉਚਾਰਦਾ ਹਾਂ ਤਾਂ ਉਹ ਮੈਨੂੰ ਮੇਰੇ ਹਿਰਦੇ ਦੇ ਵਿੱਚ ਹੀ ਦਿਸ ਰਿਹਾ। ਹੁਣ ਬਾਹਰ ਕਿਤੇ ਭਟਕਣ ਦੀ ਜ਼ਰੂਰਤ ਹੀ ਨਹੀਂ ਪਈ, ਉਹ ਤਾਂ ਮੇਰੇ ਅੰਦਰ ਹੀ ਬੈਠਾ ਸੀ, ਅੰਦਰ ਹੀ ਦਿਸ ਪਿਆ ਮੈਨੂੰ। ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ। ਮਾਣਕੂ ਮੋਹਿ ਮਾਉ ਡਿੰਨਾ ਧਣੀ ਅਪਾਹੇ, ਹਿਆਉ ਮਹਿਜਾ ਠੰਡੜਾ ਮੁਖ ਹੋਂ ਸੱਚ ਅਲਾਏ। ਹੇ ਮਾਂ, ਮਾਲਕ ਪ੍ਰਭੂ ਨੇ ਆਪ ਹੀ ਮੈਨੂੰ ਆਪਣਾ ਨਾਮ ਮੋਤੀ ਦਿੱਤਾ ਹੈ। ਮਾਊ, ਮਾਊ ਕਹਿੰਦੇ ਨੇ ਮਾਂ ਨੂੰ, ਮਾਣਕੋ ਮਤਲਬ ਮੋਤੀ, ਮਾਣਕ ਮੋਤੀ, ਮੋਹੇ ਮਾਊ ਡਿੰਨਾ ਧਨੀ ਅਪਾਹੇ। ਡਿੰਨਾ ਦਾ ਮਤਲਬ ਦਿੱਤਾ, ਅਪਾਹੇ ਦਾ ਮਤਲਬ ਆਪ ਹੀ, ਧਣੀ ਦਾ ਮਤਲਬ ਮਾਲਕ, ਹਿਆਉ ਦਾ ਮਤਲਬ ਹਿਰਦਾ, ਹਿਆਉ ਮਹਿਜਾ ਮੇਰਾ ਹਿਰਦਾ। ਤਾਂ ਸਤਿਗੁਰ ਪਾਤਸ਼ਾਹ ਸਮਝਾ ਰਹੇ ਹਨ, ਕਹਿੰਦੇ ਹੇ ਮਾਂ, ਮਾਲਕ ਪ੍ਰਭੂ ਨੇ ਆਪ ਹੀ ਮੈਨੂੰ ਆਪਣਾ ਨਾਮ ਮੋਤੀ ਦਿੱਤਾ ਹੈ। ਹੁਣ ਮੂੰਹੋਂ ਉਸ ਸਦਾ ਥਿਰ ਪ੍ਰਭੂ ਦਾ ਨਾਮ ਉਚਾਰ ਉਚਾਰ ਕੇ ਮੇਰਾ ਹਿਰਦਾ ਠੰਡਾ ਥਾਰ ਹੋ ਰਿਹਾ ਹੈ। ਹਿਆਉ ਮਹਿਜਾ ਠੰਡੜਾ, ਠੰਡਾ ਠਾਰ ਹੋ ਰਿਹਾ। ਮੁਖੋਂ ਸੱਚ ਅਲਾਏ, ਮੁਖੋਂ ਸੱਚ ਅਲਾਏ ਦਾ ਮਤਲਬ ਮੂੰਹ ਚੋਂ ਉਚਾਰ ਕੇ ਉਹਦੀ ਵਡਿਆਈ ਕਰਕੇ ਪਰਮੇਸ਼ਰ ਦੀ ਸ਼ਾਂਤੀ ਮਿਲਦੀ ਹੈ, ਸਕੂਨ ਪ੍ਰਾਪਤ ਹੁੰਦਾ ਹੈ। ਮਹੱਲਾ ਪੰਜਵਾਂ। ਮੂੰਹ ਥਿਆਉ ਸੇਜ ਨੈਣਾ ਪ੍ਰੀ ਵਿਛਾਵਣਾ, ਜੇ ਦੇਖੈ ਹਿਕ ਵਾਰ ਤਾਂ ਸੁਖ ਕੀਮਾ ਹੂੰ ਬਾਹਰੇ। ਕੀਮਾ ਹੂੰ ਦਾ ਮਤਲਬ ਕੀਮਤ ਤੋਂ, ਕੀਮਾ ਹੂੰ ਬਾਹਰੇ ਮਤਲਬ ਕੀਮਤ ਤੋਂ ਪਰੇ, ਅਮੋਲਕ, ਜਿਸ ਦਾ ਮੁੱਲ ਨਾ ਪੈ ਸਕੇ। ਤਾਂ ਸਮਝਾਉਣਾ ਕਰਦੇ ਹਨ, ਮੈਂ ਆਪਣੇ ਹਿਰਦੇ ਨੂੰ ਪ੍ਰਭੂ ਪਤੀ ਦੇ ਬਿਰਾਜਣ ਵਾਸਤੇ ਸੇਜ ਬਣਾ ਦਿੱਤਾ ਹੈ। ਹਿਰਦਾ ਮੈਂ ਆਪਦਾ ਉਸ ਪ੍ਰਭੂ ਪਰਮੇਸ਼ਰ ਦੇ ਵਿਰਾਜਣ ਵਾਸਤੇ ਮੈਂ ਸੇਜ ਬਣਾ ਦਿੱਤਾ ਹੈ। ਮੂੰਹ ਥਿਆਊ ਸੇਜ, ਥਿਆਊ ਦਾ ਮਤਲਬ ਮੈਂ ਬਣ ਗਿਆ ਹਾਂ ਜਾਂ ਮੈਂ ਬਣਾ ਦਿੱਤਾ ਹੈ ਸੇਜ। ਨੈਣਾ ਪਿਰੀ ਵਿਛਾਵਣਾ, ਆਪਣੀਆਂ ਅੱਖਾਂ ਨੂੰ ਉਸ ਸੇਜ ਦਾ ਵਿਛਾਉਣਾ ਬਣਾਇਆ ਹੈ। ਆਪਣੀਆਂ ਅੱਖਾਂ ਨੂੰ ਮੈਂ ਉਸ ਸੇਜ ਦਾ ਜਿਹੜਾ ਸੇਜ ਹਿਰਦੇ ਦੇ ਵਿੱਚ ਬਣਾ ਦਿੱਤਾ ਅਤੇ ਉਹਦਾ ਵਿਛਾਉਣਾ ਬਣਾਇਆ ਮੈਂ ਅੱਖਾਂ ਨੂੰ।
ਜਦੋਂ ਉਹ ਇੱਕ ਵਾਰੀ ਵੀ ਮੇਰੇ ਵੱਲ ਤੱਕਦਾ ਹੈ, ਜੇ ਦੇਖੈ, ਦੇਖੈ ਮਤਲਬ ਤੱਕਦਾ ਹੈ, ਇੱਕ ਵਾਰ, ਇੱਕ ਵਾਰੀ ਵੀ, ਤਾਂ ਸੁਖ ਕੀਮਾ ਹੂੰ ਬਾਹਰੇ। ਕਹਿੰਦੇ ਮੈਨੂੰ ਅਜਿਹੇ ਸੁੱਖ ਅਨੁਭਵ ਹੁੰਦੇ ਹਨ ਜਿਨ੍ਹਾਂ ਦਾ ਮੁੱਲ ਹੀ ਨਹੀਂ ਪੈ ਸਕਦਾ, ਜਿਹੜੇ ਕਿਸੇ ਵੀ ਕੀਮਤ ਤੋਂ ਮਿਲ ਹੀ ਨਹੀਂ ਸਕਦੇ। ਇੰਨਾ ਸੁੱਖ ਪ੍ਰਾਪਤ ਹੁੰਦਾ ਹੈ, ਇੰਨਾ ਸਕੂਨ ਪ੍ਰਾਪਤ ਹੁੰਦਾ ਹੈ, ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਫਿਰ ਅੱਗੇ ਫਰਮਾਨ ਹੈ, ਪੌੜੀ ਮਨ ਲੋਚੈ ਹਰ ਮਿਲਨ ਕਉ ਕਿਉ ਦਰਸ਼ਨ ਪਾਈਐ, ਮੈਂ ਲੱਖ ਵਿੜਤੇ ਸਾਹਿਬਾ ਜੇ ਬਿੰਦ ਬੁਲਾਈਐ। ਪ੍ਰਭੂ ਨੂੰ ਮਿਲਣ ਲਈ ਮੇਰਾ ਮਨ ਬੜਾ ਤਰਸਦਾ ਹੈ, ਪਰ ਸਮਝ ਨਹੀਂ ਆਉਂਦੀ ਕਿ ਕਿਵੇਂ ਦਰਸ਼ਨ ਕਰਾਂ, ਇਹ ਸਮਝ ਨਹੀਂ ਆਉਂਦੀ। ਹੇ ਮੇਰੇ ਮਾਲਕ, ਜੇ ਤੂੰ ਮੈਨੂੰ ਰਤਾ ਭਰ ਵੀ ਆਵਾਜ਼ ਮਾਰੇ ਤਾਂ ਮੈਂ ਸਮਝਦਾ ਹਾਂ ਕਿ ਮੈਂ ਲੱਖਾਂ ਰੁਪਏ ਖੱਟ ਲਏ ਹਨ। ਜੇ ਮੈਨੂੰ ਰਤਾ ਭਰ ਵੀ ਆਵਾਜ਼ ਮਾਰੇ ਨਾ, ਮੈਂ ਉਹ ਸਮਝਦਾ ਹਾਂ ਕਿ ਮੈਂ ਪਤਾ ਨਹੀਂ ਕਿੰਨਾ ਹੀ ਕੁਛ ਖੱਟ ਲਿਆ। ਕਹਿਣ ਦਾ ਭਾਵ। ਫਿਰ ਅੱਗੇ ਫਰਮਾਨ ਹੈ, ਮੈਂ ਚਾਰੇ ਕੁੰਡਾਂ ਭਾਲੀਆ ਤੁਧ ਜੇਵੜ ਨਾ ਸਾਈਆ, ਮੈਂ ਦੱਸਿਓ ਮਾਰਗ ਸੰਤਾ ਹੋ ਕਿਉ ਪ੍ਰਭੂ ਮਿਲਾਈਆ। ਹੇ ਮੇਰੇ ਸਾਈਂ, ਮੈਂ ਚੁਫੇਰੇ ਸਾਰੀ ਸ੍ਰਿਸ਼ਟੀ ਖੋਜ ਕੇ ਵੇਖ ਲਿਆ ਹੈ, ਭਾਲ ਕਰਕੇ ਵੇਖ ਲਿਆ ਹੈ ਸਾਰੀ ਸ੍ਰਿਸ਼ਟੀ ਦੀ ਚਾਰ ਚੁਫੇਰੇ, ਕਿ ਤੇਰੇ ਜਿੱਡਾ ਹੋਰ ਕੋਈ ਹੈ ਹੀ ਨਹੀਂ, ਤੇਰੇ ਜਿੱਡਾ ਹੋਰ ਕੋਈ ਨਹੀਂ ਹੈ। ਮੈਂ ਦੱਸਿਓ ਮਾਰਗ ਸੰਤ ਹੋ ਕਿਉ ਪ੍ਰਭੂ ਮਿਲਾਈਆ। ਕਹਿੰਦੇ ਹੇ ਸੰਤ ਜਨੋ, ਤੁਸੀਂ ਹੀ ਮੈਨੂੰ ਰਾਹ ਦੱਸੋ, ਤੁਸੀਂ ਮੈਨੂੰ ਕੋਈ ਰਸਤਾ ਵਿਖਾ ਦਿਓ ਕਿ ਮੈਂ ਪ੍ਰਭੂ ਨੂੰ ਕਿਵੇਂ ਮਿਲਾਂ, ਤੁਸੀਂ ਕੋਈ ਰਸਤਾ ਦੱਸ ਦਿਓ। ਸੰਤ ਜਨ ਰਾਹ ਦੱਸਦੇ ਹਨ ਕਿਸ ਤਰ੍ਹਾਂ ਵੀ ਕਿਹੜੇ ਰਸਤੇ ਨਾਲ ਮਿਲਿਆ ਜਾਊਗਾ। ਹੁਣ ਇਹ ਇੱਕ ਬੇਨਤੀ ਹੈ ਤੇ ਹੁਣ ਇਹਦਾ ਜਵਾਬ ਇਸੇ ਸ਼ਬਦ ਦੇ ਵਿੱਚ ਹੀ ਹੈ ਵੀ ਪਹਿਲਾਂ ਸੀ ਮੈਂ ਕਿਵੇਂ ਉਹਦਾ ਦਰਸ਼ਨ ਕਰਾਂ, ਕਿਹੜੇ ਤਰੀਕੇ ਨਾਲ, ਤਾਂ ਹੁਣ ਇਹ ਫਿਰ ਉਹਦਾ ਦਰਸ਼ਨ ਅਕਾਲ ਪੁਰਖ ਪਰਮੇਸ਼ਰ ਦਾ ਕਿਵੇਂ ਹੋ ਸਕਦਾ ਹੈ, ਤਾਂ ਇੱਥੇ ਸੰਤਾਂ ਮੂਹਰੇ ਪੁਕਾਰ ਕੀਤੀ ਹੈ। ਤਾਂ ਹੁਣ ਉਹ ਦੱਸ ਰਹੇ ਵੀ ਕਿਸ ਤਰ੍ਹਾਂ ਮਿਲਿਆ ਜਾਊਗਾ।
ਤਾਂ ਉਹਦਾ ਜਵਾਬ ਇਹ ਹੈ, ਕਹਿੰਦੇ ਫਿਰ ਮਿਲਣਾ ਤਾਂ ਇਉਂ ਕਰ, ਮਨ ਅਰਪਿਓ ਹਉਮੈ ਤਜਹੁ ਇਤ ਪੰਥ ਜੁਲਾਈਆ। ਪੰਥ ਕਹਿੰਦੇ ਹਨ ਰਸਤੇ ਨੂੰ, ਜੁਲਾਈਆ ਦਾ ਮਤਲਬ ਜੁਲਣਾ, ਚੱਲਣਾ। ਨਿਤ ਸੇਵਹੁ ਸਾਹਿਬ ਆਪਣਾ ਸਤ ਸੰਗ ਮਿਲਾਈਆ। ਕਹਿੰਦੇ ਫਿਰ ਇਹ ਕੰਮ ਕਰ, ਜੇ ਤੂੰ ਵਾਕਿਆ ਮਿਲਣਾ ਤੇਰੇ ਅੰਦਰ ਤਾਂਘ ਹੀ ਹੈ, ਤੂੰ ਮਿਲਣਾ ਹੀ ਚਾਹੁੰਦਾ, ਤਾਂ ਫਿਰ ਉਹ ਰਸਤਾ ਦੱਸਦੇ ਹਨ ਕਿ ਮਨ ਪ੍ਰਭੂ ਦੇ ਭੇਟਾ ਕਰੋ। ਇੱਥੇ ਫਿਰ ਆਪ ਦੀ ਮਰਜ਼ੀ ਛੱਡਦੇ ਹੁਣ, ਉਸ ਪ੍ਰਭੂ ਦੇ ਭੇਟਾ ਕਰੋ ਮਨ ਨੂੰ ਤੇ ਹਉਮੈ ਦੂਰ ਕਰੋ। ਫਿਰ ਸੰਤ ਜਨ ਇਹ ਆਖਦੇ ਹਨ, ਕਹਿੰਦੇ ਮਨ ਨੂੰ ਭੇਟਾ ਕਰਦੇ, ਹਉਮੈ ਦੂਰ ਕਰੋ, ਤੇ ਆਖਦੇ ਹਨ ਕਿ ਮੈਂ ਇਸ ਰਸਤੇ ਉੱਤੇ ਤੁਰਾਂ। ਫਿਰ ਇਸ ਰਸਤੇ ਤੇ ਕਹਿਣ ਦਾ ਭਾਵ ਤੂੰ ਤੁਰ। ਸੰਤ ਉਪਦੇਸ਼ ਦਿੰਦੇ ਹਨ ਕਿ ਸਦਾ ਆਪਣੇ ਮਾਲਕ ਪ੍ਰਭੂ ਨੂੰ ਯਾਦ ਕਰੋ, ਤੇ ਕਹਿੰਦੇ ਹਨ ਕਿ ਮੈਂ ਸਤ ਸੰਗਤ ਦੇ ਵਿੱਚ ਮਿਲਾਂ। ਕਹਿਣ ਦਾ ਭਾਵ ਸਤ ਸੰਗਤ ਕਰ, ਹਉਮੈ ਤਿਆਗ ਤੇ ਆਪਦਾ ਮਨ ਸਤਿਗੁਰੂ ਪਾਤਸ਼ਾਹ ਦੇ ਪਰਮੇਸ਼ਰ ਦੇ ਅਰਪਣ ਕਰ ਦੇ। ਇਸ ਢੰਗ ਦੇ ਨਾਲ ਫਿਰ ਉਸ ਪਰਮੇਸ਼ਰ ਦੇ ਨਾਲ ਮਿਲਾਪ ਹੋ ਸਕਦਾ ਹੈ। ਤੇ ਜਦੋਂ ਪ੍ਰਭੂ ਦੀ ਹਾਜ਼ਰੀ ਦੇ ਵਿੱਚ ਗੁਰੂ ਨੇ ਦੱਸ ਲਿਆ, ਫਿਰ ਫਰਮਾਨ ਹੈ, ਸਭੇ ਆਸਾਂ ਪੂਰੀਆਂ ਮਹਿਲ ਬੁਲਾਈਆਂ, ਤੁਧ ਜੇਵੜ ਹੋਰ ਨਾ ਸੁਝਈ ਮੇਰੇ ਮਿੱਤਰ ਗੁਸਾਈਆਂ। ਕਹਿੰਦੇ ਜਦੋਂ ਫਿਰ ਇਹ ਰਸਤਾ ਅਪਣਾ ਲਿਆ, ਇਹ ਸਭ ਕੁਛ ਕਰ ਲਿਆ, ਤੇ ਜਦੋਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਗੁਰੂ ਨੇ ਸੱਦ ਲਿਆ, ਭਾਵ ਗੁਰੂ ਦੇ ਲੜ ਲੱਗ ਗਏ, ਤਾਂ ਸਾਰੀਆਂ ਆਸਾਂ ਪੂਰੀਆਂ ਹੋ ਜਾਣਗੀਆਂ। ਸੰਤ ਜਨ ਕਹਿੰਦੇ ਹਨ, ਸਤਿਗੁਰੂ ਪਾਤਸ਼ਾਹ ਕਹਿੰਦੇ ਹਨ, ਕਹਿੰਦੇ ਫਿਰ ਸਾਰੀਆਂ ਤੇਰੀਆਂ ਮੁਰਾਦਾਂ ਜਿਹੜੀਆਂ ਆਸਾਂ ਨਾ, ਉਹ ਸਾਰੀਆਂ ਪੂਰੀਆਂ ਹੋ ਜਾਣਗੀਆਂ। ਹੇ ਮੇਰੇ ਮਿੱਤਰ, ਹੇ ਧਰਤੀ ਦੇ ਮਾਲਕ, ਗੁਸਾਈਆਂ ਧਰਤੀ ਦੇ ਮਾਲਕ ਨੂੰ ਕਹਿੰਦੇ, ਪਰਮੇਸ਼ਰ ਨੂੰ ਯਾਨੀ ਕਿ ਹੇ ਧਰਤੀ ਦੇ ਮਾਲਕ, ਮੈਨੂੰ ਤੇਰੇ ਜਿੱਡਾ ਹੋਰ ਕੋਈ ਵੀ ਲੱਭਦਾ ਨਹੀਂ, ਤੂੰ ਮਿਹਰ ਕਰ ਤੇ ਦੀਦਾਰ ਦੇ, ਇਹ ਕਿਰਪਾ ਮੇਰੇ ਉੱਤੇ ਤੂੰ ਕਰ ਦੇ, ਤੇਰੇ ਵਰਗਾ ਹੋਰ ਕੋਈ ਨਹੀਂ, ਮੈਨੂੰ ਆਪ ਦੇ ਲੜ ਲਾ ਲਾ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।